ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੇਰਾ ਪਿੰਡ ਜੀਵਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਦਾ ਰਹਿਣ ਵਾਲਾ ਬਾਈ। ਜਿਹੜਾ ਇਹ ਮਸਲਾ ਬਈ, ਇਹ ਸਾਡੇ ਪਿੰਡ ਦਾ ਪੰਚਾਇਤੀ ਮਸਲਾ ਜੀ, ਜਿਹੜਾ ਕਿ ਪੰਚਾਇਤ ਕੰਮ ਕਰਦੀ ਹੈ ਜੀ। ਉਹ ਕਹਿੰਦਾ ਵੀ ਸਰਪੰਚ ਕਹਿੰਦਾ ਵੀ ਸਾਨੂੰ ਕੰਮ ਕਰਨਾ ਜੀ, ਵੀ ਸਾਨੂੰ ਕੰਮ ਕਰਨ ਦਿਓ। ਜਿਹੜਾ ਵੀ ਬੰਦਾ ਕੱਲ ਬਲਾਕ ਸੰਮਤੀ ਹਾਰਿਆ ਹੋਇਆ ਬੰਦਾ ਦੇਵ ਸਿੰਘ ਮੈਂਬਰ ਜੀ, ਉਹ ਕਹਿੰਦਾ ਵੀ ਪਿੰਡ ਦਾ ਕੰਮ ਅਸੀਂ ਕਰਾਂਗੇ, ਵੀ ਸਾਡੀ ਜ਼ਿੰਮੇਵਾਰੀ ਆ, ਅਸੀਂ ਕਰਾਂਗੇ। ਉਹ ਤਾਂ ਕਰਕੇ ਵੀ ਪੰਚਾਇਤ ਕਹਿੰਦੀ ਵੀ ਬਈ ਕੰਮ ਅਸੀਂ ਕਰਾਂਗੇ, ਵੀ ਸਾਨੂੰ ਕਰਨ ਦਿਓ, ਅਸੀਂ ਪਿੰਡ ਦੇ ਵਿਕਾਸ ਕਰ ਖਾਤਰ ਬਣੇ ਆ। ਉਹ ਕਹਿੰਦੇ ਵੀ ਅਸੀਂ ਇਹ ਕੰਮ ਹੋਣ ਨਹੀਂ ਦਿੰਦੇ ਜੀ। ਤਾਂ ਕਰਕੇ ਉਹ ਉਹਨਾਂ ਨੇ ਸਾਡੇ ਬੰਦਿਆਂ ਦੇ ਝੂਠੇ ਪਰਚੇ ਕਰਾ ਕੇ ਚਾਰ ਬੰਦੇ ਸਾਡੇ ਅੰਦਰ ਆ ਜੀ। ਤਾਂ ਕਰਕੇ ਸਾਨੂੰ ਧਰਨਾ ਲਾਉਣਾ ਪਿਆ ਜੀ।
ਕਿਉਂ, ਕੌਣ ਕੌਣ ਫੜ, ਕਿਹਨੇ ਫੜ ਲਿਆ, ਕੀ ਪਰਚਾ ਪਾਇਆ ਉਹਨੇ, ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਉਹ ਕਹਿੰਦੇ ਵੀ ਸਾਡੇ ਬੰਦੇ ਦੀ ਇੱਕ ਪੱਗ ਲਾਹੀ ਹੈ ਜੀ, ਜੋ ਕਿ ਝੂਠਾ ਜੀ। ਮੈਂ ਉੱਥੇ ਮੌਕੇ ਤੇ ਗਵਾਹ ਸੀਗਾ ਜੀ। ਤੇ ਕਹਿੰਦੇ ਸਾਨੂੰ ਧੱਕੇ ਮਾਰੇ, ਨਾ ਉਹਨੂੰ ਧੱਕੇ ਮਾਰੇ, ਨਾ ਉਹਦਾ ਪੱਗ ਲਾਹੀ ਹੈ, ਕੁਛ ਨਹੀਂ ਲਾਹੀ ਜੀ। ਇੱਕ ਬਸ ਖੱਜਲ ਖਵਾਰੀ ਦੀ ਖਾਤਰ ਝੂਠਾ ਪ- ਸਾਨੂੰ ਅਰੈਸਟ ਪਾਈ ਗਈ ਹੈ ਜੀ ਉਹਨਾਂ ਨੂੰ। ਬੁਨਿਆਦੀ ਕਾ ਕਹਿੰਦੇ ਵੀ ਬੁਨਿਆਦੀ ਕੱਟਤੀ ਜੀ ਧੱਕੇ ਨਾਲ, ਤੇ ਨਹੀਂ ਕੋਈ ਸਾਡਾ ਕੋਈ ਪਰਚਾ ਕੁਛ ਨਹੀਂ ਬਣਦਾ ਸੀ ਜੀ।
ਤੁਸੀਂ ਕਿਸੇ ਅਧਿਕਾਰੀਆਂ ਨੂੰ ਮਿਲੇ? ਤੁਸੀਂ ਧਰਨਾ ਲਾ ਕੇ ਬਹਿ ਗਏ, ਪਹਿਲਾਂ ਲੱਗਦਾ ਵੀ ਅਧਿਕਾਰੀਆਂ ਤੋਂ ਨੂੰ ਮਿਲਣਾ ਚਾਹੀਦਾ ਹੈ, ਜਾਂ ਤੁਸੀਂ ਕਿਸੇ ਨੂੰ ਹੋਰ ਕਿਸੇ ਨੂੰ ਨੁਮਾਇੰਦੇ ਨੂੰ ਮਿਲੇ ਹੋ ਇੱਥੇ?
ਹਾਂ, ਅਸੀਂ ਅਸੀਂ ਸਾਨੂੰ ਸਾਰਾ ਤਿੰਨ ਘੰਟੇ ਹੋ ਗਏ ਆਇਆਂ ਨੂੰ ਜੀ। ਸਾਰੇ ਨੁਮਾਇੰਦਿਆਂ ਨੂੰ ਮਿਲ ਲਏ ਜੀ, ਐਸਐਚਓ ਸਾਹਿਬ ਨੂੰ ਮਿਲ ਲਏ, ਐਸਆਈ ਸਾਹਿਬ ਨੂੰ ਮਿਲ ਲਏ ਜੀ। ਉਹ ਕਹਿੰਦੇ ਵੀ ਸਾਡੇ ਹੱਥ ਖੜੇ ਆ ਜੀ।
ਕੌਣ ਕਰਵਾ ਕੌਣ ਰਿਹਾ ਫਿਰ ਇਹ ਪੰਚਾਇਤ ਦੇ ਪਿੱਛੇ? ਪੰਚਾਇਤ ਨਾਲ ਲੜਾਈ ਕੌਣ ਕਰਵਾ ਰਿਹਾ, ਕੌਣ ਆ ਸਾਰਾ ਇਹਦੇ ਪਿੱਛੇ?
ਇਹ ਸਰਕਾਰ ਹੀ ਕਰਾ ਰਹੀ ਹੈ ਜੀ ਬਸ, ਹੋਰ ਤਾਂ ਕੌਣ ਕਰਾ ਰਿਹਾ ਜੀ। ਹਾਂਜੀ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਇਹੀ ਹੈ ਵੀ ਸਾਡੇ ਬੰਦੇ ਛੱਡੇ ਜਾਣ ਜੀ। ਠੰਡ ਤੇ ਅਸੀਂ ਬੈਠੇ ਹਾਂ ਸੀ, ਆਪੋ ਆਪਦੇ ਘਰੇ ਜਾ ਕੇ ਪੱਕੇ ਜੀ। ਆਹੀ ਸ- ਹਾਂਜੀ ਹਾਂਜੀ, ਨਹੀਂ ਛੱਡਦੇ, ਸਾਡਾ ਸੰਘਰਸ਼ ਜਾਰੀ ਹੈ ਜੀ।
ਝੂਠੇ ਪਰ ਜੇ ਨਹੀਂ ਨਹੀਂ ਛੱਡਦੇ ਫਿਰ? ਜੇ ਨਹੀਂ ਛੱਡਦੇ ਕਿਹੜੇ ਰੋਡ ਰੋਡ ਜਾਮ ਕਰਕੇ?
ਹਾਂਜੀ, ਜੋ ਰੋਡ ਸਾਰੀ ਜਾਮ ਹੈ ਜੀ।
ਸੁਖਵੀਰ ਸਿੰਘ ਹੈ ਜੀ, ਪਿੰਡ ਜੀਵਨ ਸਿੰਘ ਵਾਲਾ ਜੀ।
ਕੀ ਗੱਲ ਕੀ ਹੈ, ਧਰਨਾ ਕਿ ਲਾਇਆ?
ਗੱਲ ਇਹ ਹੈ ਜੀ, ਸਾਡਾ ਸਰਪੰਚ ਜਿੱਤਿਆ ਹੋਇਆ ਸੀ ਰਮਦਾਸ ਕੇ ਸਿੱਖਾਂ ਦਾ ਜੀ।
ਹੂੰ
ਸਾਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਜੀ ਇਹ।
ਹਾਂ
ਜਿਹੜੇ ਹਾਰੇ ਹਾਰੇ ਹੋਏ ਸਰਪੰਚ ਆ, ਉਹ ਕਹਿੰਦੇ ਵੀ ਅਸੀਂ ਆਪ ਕੰਮ ਕਰਾਂਗੇ ਜੀ ਸਾਰੇ, ਤੇ ਉਹਨਾਂ ਦਾ ਕੋਈ ਹੱਕ ਬਣਦਾ ਨਹੀਂਗਾ ਜੀ ਕੰਮ ਕਰਨ ਦਾ ਜੀ।
ਹੂੰ ਹੂੰ
ਸਾਡੇ ਸਰਪੰਚ ਨੂੰ ਜਮਾ ਵੀ ਨਰਮ ਸਰਪੰਚ ਆ ਜੀ, ਜਮਾ ਕੋਈ ਬੋਲ ਚਾਲ ਕੋਈ ਜਮਾ ਕਿਸੇ ਨਾਲ ਬੋਲਦਾ ਨਹੀਂ, ਚੱਲਦਾ ਨਹੀਂ ਜੀ।
ਹੂੰ ਹੂੰ
ਉਹਦੇ ਨਾਲ ਧੱਕਾ ਹੋ ਰਿਹਾ ਜੀ। ਸਾਡੇ ਬਾਕੀ ਬੰਦਿਆਂ ਨੂੰ ਚੱਕ ਕੇ ਇੱਥੇ ਥਾਣੇ ਦੇ ਵਿੱਚ ਲਿਆਏ ਜੀ, ਉਹਨਾਂ ਤੇ ਝੂਠੇ ਪਰਚੇ ਪਾਏ ਗਏ ਜੀ।
ਹੂੰ ਹੂੰ
ਕੋਈ ਗੱਲਬਾਤ ਨਹੀਂ ਜੀ, ਕੋਈ ਉਹਨਾਂ ਦੇ ਕੋਈ ਹੈ ਨਹੀਂ ਜਮਾ।
ਵੀਰੇ, ਡਰਨਾ ਖੁੱਲ ਕੇ ਬੋਲ ਬਾਈ।
ਮੈਂ ਕੋਲੇ ਸੀਗਾ ਜੀ ਜਮਾ ਉਸ ਟਾਈਮ ਤੇ। ਕੋਈ ਉਹਨਾਂ ਤੇ ਝੂਠੇ ਪਰਚੇ ਪ- ਜਿਹੜੇ ਪਾਏ ਗਏ ਜੀ, ਕੋਈ ਉਹਨਾਂ ਦੀ ਪੱਗ ਨਹੀਂ ਲਾਈ ਗਈ ਕਿਸੇ ਦੀ, ਕੋਈ ਗੱਲਬਾਤ ਨਹੀਂ ਇਹੋ ਜਿਹੀ ਨਹੀਂ ਹੋਈ ਜੀ। ਤੇ ਉਹ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਜੀ।
ਅਧਿਕਾਰੀਆਂ ਨੂੰ ਮਿਲੇ ਕਿਸੇ ਨੂੰ ਗੱਲਬਾਤ ਕੀਤੀ?
ਪ੍ਰੋਫੈਸਰ ਬਲ- ਬਲਜਿੰਦਰ ਕੌਰ ਹੈ ਜੀ, ਇਹਨੇ ਸਾਡੇ ਮੇਰੇ ਸਾਹਮਣੇ ਇਹ ਗੱਲ ਆਖੀ ਹੋਈ ਹੈ, ਕਹਿੰਦੀ ਮੈਂ ਫੋਨ ਕਰ ਦਿੰਦੀ ਹਾਂ ਥਾਣੇ ਦੇ ਵਿੱਚ, ਤੇ ਕਹਿੰਦੀ ਵੀ ਮੈਂ ਇਹਨਾਂ ਨੂੰ ਹੁਣੇ ਹੀ ਪ- ਪਿੰਡ ਆ ਜਾਣਗੇ ਜੀ ਉਹ। ਤੇ ਆਹ ਟਾਈਮ ਹੋ ਗਿਆ ਜੀ, ਦੇਖ ਲਓ ਹੁਣ ਤੇ ਟਾਈਮ ਦੇਖ ਲਓ ਤੁਸੀਂ ਕੀ ਹੋਇਆ ਪਿਆ, ਤੇ ਹਾਲੇ ਤੱਕ ਕੋਈ ਸਾਡੇ ਬੰਦੇ ਨਹੀਂ ਬਾਹਰ ਆਏ ਜੀ। ਤੇ ਉਹਨਾਂ ਦੇ ਸੱਤ ਇਕਵੰਜਾ ਦੇ ਚ ਝੂਠੇ ਪਰਚੇ ਪਾਏ ਗਏ ਜੀ ਬਿਨਾਂ ਗੱਲਬਾਤ ਤੋਂ ਜੀ। ਕੋਈ ਉਹਨਾਂ ਦੇ ਇਹੋ ਜਿਹੀ ਗੱਲਬਾਤ ਹੈ ਨਹੀਂ ਜੀ, ਨਾ ਹੀ ਇਹੋ ਜਿਹੇ ਕੰਮ ਕਰਨ ਵਾਲੇ ਬੰਦੇ ਹੈਗੇ ਜੀ ਉਹ। ਨਜਾਇਜ਼ ਧੱਕਾ ਹੋ ਰਿਹਾ ਜੀ ਸਾਡੇ ਨਾਲ।